ਜ਼ਿਲ੍ਹਾ ਮਾਨਸਾ ਤੋਂ ਜਿੰਨੇ ਵੀ ਤੁਸੀਂ ਸੱਜਣ ਪਹੁੰਚੇ, ਜੋ ਹੋਰ ਵੀ ਦੂਰ ਨੇੜਿਓਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਹਿਲਾਂ ਤੇ ਅਸੀਂ ਤੁਹਾਡਾ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਠੀਕ ਹੈ ਕਿ ਅੱਜ ਆਪਾਂ ਮਿਲ ਰਹੇ ਹਾਂ, ਪਰ ਸਾਨੂੰ ਇੰਨਾ ਮਾਨਸਾ ਜ਼ਿਲ੍ਹੇ ਦੇ ਸਾਡੇ ਨੌਜਵਾਨਾਂ ਤੇ ਮਾਣ ਹੈ ਕਿ ਜਦੋਂ ਅਸੀਂ ਉਹ ਅੰਮ੍ਰਿਤਪਾਲ ਸਿੰਘ ਨਾਲ ਵੀ ਵਿਚਰਦੇ ਰਹੇ, ਉਦੋਂ ਬਾਅਦ ਚ ਵੀ ਜਦੋਂ ਅਸੀਂ ਮੋਰਚਾ ਲਾਇਆ, ਉਦੋਂ ਵੀ ਬਹੁਤ ਨੌਜਵਾਨਾਂ ਨੇ ਉੱਥੇ ਸਾਡਾ ਸਹਿਯੋਗ ਦਿੱਤਾ। ਫਿਰ ਜਦੋਂ ਇਲੈਕਸ਼ਨ ਹੋਈ, ਉਦੋਂ ਵੀ ਬਹੁਤ ਵੱਡੀ ਪੱਧਰ ਤੇ ਤੁਸੀਂ ਦੂਰੋਂ ਨੇੜੇ ਪੰਜਾਬ ਦੇ ਹਰ ਕੋਨੇ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ ਆ ਕੇ ਬਹੁਤ ਵੱਡਾ ਉੱਥੇ ਹੁੰਗਾਰਾ ਭਰਿਆ। ਇਹਦੇ ਵਾਸਤੇ ਵੀ ਤੁਸੀਂ ਤੁਹਾਡਾ ਧੰਨਵਾਦ ਹੈ। ਬਾਕੀ ਜਿੱਦਾਂ ਹੁਣ ਜੌਹਲ ਸਾਹਿਬ ਨੇ ਜਾਂ ਬੱਲੋ ਸਾਹਿਬ ਨੇ ਦੱਸਤਾ ਕਿ ਇਹ ਜਿਹੜੀ ਪਾਰਟੀ ਸਾਨੂੰ ਆਪਾਂ ਨੂੰ ਕਿਉਂ ਬਣਾਉਣੀ ਪਈ, ਕਿਉਂਕਿ ਪੰਜਾਬ ਦੇ ਅਕਾਲੀ ਦਲ ਵਾਰਸ ਪੰਜਾਬ ਦੇ ਨਾਂ ਰੱਖਣ ਦਾ ਵੀ ਦੱਸਿਆ ਵੀ ਵਾਰਸ, ਇਹ ਦੀਪ ਸਿੱਧੂ ਨੇ ਇੱਕ ਬੜੀ ਸੋਚ ਸਮਝ ਕੇ ਇਹ ਬੜਾ ਨਾਮ, ਬੜਾ ਪਵਿੱਤਰ ਨਾਮ ਉਹਨਾਂ ਰੱਖਿਆ ਕਿ ਅਸੀਂ ਪੰਜਾਬ ਦੇ ਵਾਰਸ ਹਾਂ, ਕਿਉਂਕਿ ਉਹਨੂੰ ਇਹ ਅਹਿਸਾਸ ਹੋ ਚੁੱਕਾ ਸੀ ਕਿ ਸਾਡੇ ਤੇ ਜਿਹੜੀਆਂ ਰਾਜ ਕਰ ਰਹੀਆਂ ਧਿਰਾਂ ਉਹ ਸਾਡੀਆਂ ਨੇਗੀਆਂ, ਪੰਜਾਬ ਦੀਆਂ ਨੇਗੀਆਂ, ਉਹ ਦਿੱਲੀ ਤੋਂ ਚੱਲਦੀਆਂ ਵਾ, ਤੇ ਵਾਰਸ ਅਸੀਂ ਮਾਲਕ ਅਸੀਂ ਆ, ਤੇ ਸਾਡੇ ਤੇ ਕੋਈ ਦੂਜੇ ਕਿਉਂ ਹਕੂਮਤ ਕਰਨ? ਇਸ ਕਰਕੇ ਇਹ ਜਿਹੜੇ ਕਿ ਆਪਾਂ ਹੁਣ ਦੂਜਿਆਂ ਨੂੰ ਆਪਾਂ ਮੌਕੇ ਦੇ ਕੇ ਦੇਖ ਹੀ ਲਏ, ਤੇ ਦੋ ਧਿਰਾਂ ਤੋਂ ਆਪਾਂ ਤੰਗ ਹੋ ਕੇ ਤੀਜੀ ਲਿਆਂਦੀ ਸੀ, ਤਾਂ ਆਪਾਂ ਨੂੰ ਬੜੀ ਉਮੀਦ ਸੀਗੀ। ਉਹਦੇ 'ਚ ਤੁਸੀਂ ਵੀ ਸਾਰਿਆਂ ਨੇ ਹੀ ਬਹੁਤ ਵੱਡਾ ਯੋਗਦਾਨ ਪਾਇਆ ਸੀ ਸਰਕਾਰ ਲਿਆਉਣ ਵਾਸਤੇ। ਪਰ ਉਦੋਂ ਬਾਅਦ ਚ ਮੇਰਾ ਖਿਆਲ ਹੈ ਕਿ ਇਹ ਤੁਹਾਡੇ ਹੀ ਸਭ ਤੋਂ ਪਹਿਲਾਂ ਜੋ ਇਸ ਹਲਕੇ ਦੇ MLA ਸੀ ਜਾਂ ਮੰਤਰੀ ਸੀ, ਪਤਾ ਨਹੀਂ ਕੀ, ਉਹਨਾਂ ਦਾ ਹੀ ਸਭ ਤੋਂ ਵੱਡਾ ਐਕਸ਼ਨ ਹੋਇਆ ਸੀ। ਇਹ ਸਾਰੀਆਂ ਚੀਜ਼ਾਂ ਕਿ ਮਤਲਬ ਇਹ ਜੋ ਹੁਣ ਕੁਝ ਹੋ ਰਿਹਾ, ਪੰਜਾਬ ਦੇ ਲੋਕਾਂ ਨੂੰ ਖਾਲੀ ਪਹਿਲਾਂ ਵੀ ਬਹੁਤ ਲੁੱਟਿਆ ਤੇ ਉਦੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਤੇ ਹੱਦਾਂ ਹੀ ਪਾ ਦਿੱਤੀਆਂ। ਹੁਣ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਸਿਰ ਕਿੱਡਾ ਵੱਡਾ ਕਰਜ਼ਾ ਚੜ੍ਹ ਗਿਆ, ਤੇ ਜਿਹੜੇ ਉੱਥੇ ਕੋਈ ਦਿੱਲੀ ਤੋਂ ਲਿਆ ਕੇ ਸਾਰੇ ਬਿਠਾਏ ਹੋਏ ਆ ਕਿ ਉਹ ਵੱਧ ਤੋਂ ਵੱਧ ਇਹਦਾ ਖੂਨ ਚੂਸ ਸਕਣ, ਜਿਹੜਾ ਕੋਈ ਰਹਿੰਦਾ ਥੋੜਾ ਬਹੁਤਾ ਇਹਦੀਆਂ ਹੱਡੀਆਂ ਨੋਚ ਸਕਣ। ਇਸ ਕਰਕੇ ਇਹਨਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ। ਹੁਣ ਆਪਾਂ ਮੇਰਾ ਖਿਆਲ ਹੈ ਕਿ ਤਾਂ ਹੀ ਇਹ ਚੀਜ਼ ਉਸ ਟਾਈਮ ਤੇ ਲੋਕਾਂ ਨੂੰ, ਸੰਗਤਾਂ ਨੂੰ ਮਹਿਸੂਸ ਹੋਈ ਤੇ ਉਹਨਾਂ ਨੇ ਖਡੂਰ ਸਾਹਿਬ ਤੇ ਫਰੀਦਕੋਟ 'ਚ ਬਹੁਤ ਵੱਡਾ ਆਪਣਾ ਫਤਵਾ ਦੇ ਕੇ ਇਹ ਕੀਤਾ ਕਿ ਸਾਨੂੰ ਆਪਣੀ ਲੀਡਰਸ਼ਿਪ ਚਾਹੀਦੀ ਆ, ਸਾਨੂੰ ਪੰਜਾਬ ਦੇ ਜਿਹੜੇ ਵਾਰਸ ਆ ਉਹਨਾਂ ਦੇ ਹੱਥ 'ਚ ਹੀ ਰਾਜ ਭਾਗ ਚਾਹੀਦਾ, ਉਹੀ ਸਾਡੀ ਕੋਈ ਸਾਨੂੰ ਇਨਸਾਫ ਦਵਾ ਸਕਦੇ, ਉਹੀ ਸਾਡੀ ਕੋਈ ਗੱਲ ਕਰ ਸਕਦੇ, ਉਹੀ ਸਾਡੇ ਲਈ ਲੜ ਸਕਦੇ ਆ। ਹੁਣ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਜਿਹੜੀਆਂ ਸਰਕਾਰਾਂ ਦੀ ਬਦਨੀਤੀ ਆ ਕਿ ਉਹ ਸਾਨੂੰ ਇੱਥੋਂ ਬਰਬਾਦ ਕਰਨਾ ਚਾਹੁੰਦੇ ਆ। ਉਹ ਸਾਡੀ ਨੌਜਵਾਨੀ ਨੂੰ ਨਸ਼ਿਆਂ 'ਚ ਉਹਨਾਂ ਦੇ ਮੂੰਹ ਧੱਕੇ ਨਾਲ ਪਾਇਆ ਜਾਣ ਵਾਲੀ ਗੱਲ ਆ। ਕਿਆ ਹੁਣ ਜਿੱਦਾਂ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਲੜ ਰਹੇ ਹਾਂ, ਇੱਕ ਪਾਸੇ ਸਰਕਾਰੀ ਜਗ੍ਹਾ ਤੇ ਨਸ਼ੇ ਦੀਆਂ ਗੋਲੀਆਂ ਦੇ ਦੇ ਕੇ ਸਾਰਿਆਂ ਨੂੰ ਉਹਦਾ ਆਦੀ ਬਣਾਇਆ ਜਾ ਰਿਹਾ, ਉਹ ਜਿਹੜੀ ਕਿ ਬਹੁਤ ਖਤਰਨਾਕ ਹੈ ਆਉਣ ਵਾਲੀਆਂ ਪੀੜ੍ਹੀਆਂ ਲਈ ਸਾਡੇ ਵਾਸਤੇ। ਇਸ ਕਰਕੇ ਜਿਹੜਾ ਵੀ ਕੋਈ ਨਸ਼ੇ ਦੀ ਗੱਲ ਕਰਦਾ ਹੈ, ਤੇ ਅੰਮ੍ਰਿਤਪਾਲ ਨੇ ਕੀਤੀ ਤੇ ਉੱਤੇ NSA ਵਗੈਰਾ ਲੱਗ ਗਈਆਂ, ਹੋਰ ਤੇ ਕੋਈ ਕਸੂਰ ਨਹੀਂ ਸੀ, ਉਹਨੇ ਇਹੋ ਹੀ ਕਿਹਾ ਸੀ ਕਿ ਨਸ਼ੇ ਛੱਡੋ ਤੇ ਗੁਰੂ ਵਾਲੇ ਬਣੋ। ਤੇ ਜਦੋਂ ਲੋਕਾਂ ਦਾ, ਨੌਜਵਾਨਾਂ ਨੂੰ ਵੀ ਲੱਗਾ ਕਿ ਅਸੀਂ ਗਲਤ ਰਸਤੇ ਤੇ, ਉਹਨਾਂ ਨੇ ਬੜੀ ਵੱਡੀ ਤਾਦਾਦ 'ਚ ਨਸ਼ੇ ਤੋਂ ਨਿਕਲ ਕੇ ਗੁਰੂ ਵਾਲੇ ਬਣੇ। ਪਰ ਸਰਕਾਰਾਂ ਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਕਿ ਸਾਡੀ ਨੌਜਵਾਨੀ ਕੋਈ ਚੰਗਾ ਕੰਮ ਕਰੇ। ਫਿਰ ਉਹਨਾਂ ਨੂੰ ਦੂਜਾ ਸੀ ਕਿ ਉਹਨਾਂ ਨੂੰ ਸਾਡੀ ਕਿਸਾਨੀ, ਜਵਾਨੀ, ਸਾਡਾ ਸਾਰਾ ਕੁਝ ਇੱਥੋਂ ਦਾ ਜੋ ਤਹਿਸ ਨਹਿਸ ਕਰਨਾ ਚਾਹੁੰਦੇ। ਸਾਡੇ ਕਿਸਾਨਾਂ ਨਾਲ ਕੀ ਵਾਪਰਿਆ? ਇਹ ਸਰਕਾਰ ਜਿਹੜੀ ਭਗਵੰਤ ਮਾਨ ਸਾਹਿਬ ਪਹਿਲਾਂ ਸਾਡੇ ਬੰਦੀ ਸਿੰਘਾਂ ਦੇ ਮੋਰਚਿਆਂ 'ਚ ਵੀ ਜਾਂਦੇ ਸੀ, ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ ਆ, ਸਾਡੇ ਕਿਸਾਨਾਂ ਨਾਲ ਵੀ ਬੈਠਦੇ, ਕਿਸਾਨਾਂ ਨੂੰ ਆ ਮੈਂ MSP ਇੰਨੇ ਚਿਰ 'ਚ ਮਿਲ ਜਾਣੀ ਚਾਹੀਦੀ ਆ, ਆਹ ਹੋਣਾ ਚਾਹੀਦਾ। ਤੇ ਪਰ ਜਦੋਂ ਤੋਂ ਸੀਟ ਤੇ ਬੈਠ ਕੇ ਤੋਂ ਕਿਸਾਨਾਂ ਨਾਲ ਵੀ ਐਡੀ ਵੱਡੀ ਪੱਧਰ ਤੇ, ਸਾਡੇ ਜਵਾਨਾਂ ਨੌਜਵਾਨੀ ਨਾਲ ਵੀ, ਸਾਡੇ ਜੋ ਕੋਈ ਟੀਚਰ ਆ ਜਾਂ ਜੋ ਵੀ ਕੋਈ ਰੁਜ਼ਗਾਰ ਮੰਗਦਾ, ਉਹਨਾਂ ਨਾਲ ਕਿੱਦਾਂ ਦਾ ਸਲੂਕ ਹੁੰਦਾ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਮੇਰੇ ਖਿਆਲ ਇਲਾਜ ਇੱਕੋ ਹੀ ਆ ਕਿ ਆਪਾਂ ਤਕੜੇ ਹੋਈਏ, ਉੱਠੀਏ, ਆਪਣੀ ਸਰਕਾਰ ਲਿਆਈਏ, ਤੇ ਆਪਣੀ ਸਰਕਾਰ ਆਉਣ ਤੇ ਹੀ ਇਹ ਮਸਲੇ ਹੱਲ ਹੋ ਸਕਦੇ। ਆਪਾਂ ਕਿੰਨੀ ਕੁ ਜਗ੍ਹਾ ਤੇ ਧਰਨੇ ਲਾਵਾਂਗੇ, ਕਿੰਨੀ ਕੁ ਜਗ੍ਹਾ ਤੇ ਇਹਨਾਂ ਕੋਲ ਇਨਸਾਫ ਮੰਗਦੇ ਫਿਰ ਕੁੱਟ ਖਾਵਾਂਗੇ। ਇਸ ਕਰਕੇ ਹੁਣ ਆਪਾਂ ਨੂੰ ਸਾਰਿਆਂ ਨੂੰ ਇਹ ਸੋਚਣ ਦੀ ਲੋੜ ਆ ਕਿ ਇਹਨਾਂ ਕੋਲ ਆਪਾਂ ਕੋਈ ਉਮੀਦ ਨਹੀਂ ਰੱਖ ਸਕਦੇ, ਕਿਉਂਕਿ ਆਪਾਂ ਇਸ ਬਹੁਤ ਲੰਮੇ ਸਮੇਂ ਤੋਂ ਇਹ ਵੇਖ ਰਹੇ ਹਾਂ ਕਿ ਸ਼ਾਇਦ ਹੁਣ ਅਗਲੀ ਸਰਕਾਰ ਆਊਗੀ ਤਾਂ ਉਹ ਸ਼ਾਇਦ ਕੁਛ ਕਰ ਦੂਗੀ, ਅਗਲੀ ਆਊਗੀ ਕੁਛ ਕਰ ਦੂਗੀ। ਪਰ ਸਾਰੇ ਹੀ ਉਹ ਜਿੱਦਾਂ ਦੀਪ ਸਿੱਧੂ ਕਹਿੰਦਾ ਨਾ, ਉਹ ਰਾਵਣ ਦੇ ਸਿਰਾਂ ਵਾਂਗੂ ਵੱਖਰੇ ਵੱਖਰੇ ਆ। ਉਹ ਚਾਹੇ ਕਾਂਗਰਸ ਬਣ ਕੇ ਆ ਗਿਆ, ਚਾਹੇ ਕੋਈ ਅਕਾਲੀ ਬਣ ਕੇ ਆ ਗਿਆ, ਚਾਹੇ ਕੋਈ ਬੀਜੇਪੀ ਵਾਲਾ ਆ ਗਿਆ, ਚਾਹੇ ਆਮ ਵਾਲੇ ਆ ਗਏ, ਉਹ ਸਾਰਿਆਂ ਨੇ ਖਾਲੀ ਆਪਾਂ ਨੂੰ ਜੋ ਦਿੱਤਾ ਉਹ ਆਪਾਂ ਨੂੰ ਪਤਾ ਹੀ ਆ। ਸਾਨੂੰ ਪੀੜਾਂ ਹੀ ਦਿੱਤੀਆਂ, ਸਾਡੇ ਤਖਤ ਢਾਹ ਦਿੱਤੇ ਗਏ, ਸਾਡੇ ਨੌਜਵਾਨਾਂ ਨਾਲ ਝੂਠੇ ਪੁਲਿਸ ਮੁਕਾਬਲੇ, ਕੀ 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 ਤਸ਼ੱਦਦ ਜਿਹੜਾ ਸਾਡੇ ਤੇ ਨਹੀਂ ਇਹਨਾਂ ਨੇ ਢਾਇਆ। ਤੇ ਹੁਣ ਵੀ ਆ ਤੁਸੀਂ ਦੇਖੋ, ਕੱਲ੍ਹ ਦੀ ਗੱਲ ਹੈ ਕਿ ਜਿਹੜੇ ਸਾਡੇ ਨੌਜਵਾਨਾਂ ਨੂੰ 93 ਚ ਉਹਨਾਂ ਨੇ ਮਾਰਿਆ ਸੀ, ਕੱਲ੍ਹ ਕੁਝ ਬੰਦਿਆਂ ਨੂੰ ਸਜ਼ਾ ਹੋਈ, ਉਹ ਵੀ 30 32 ਸਾਲ ਲੜਾਈ ਲੜਦੇ ਲੜਦੇ ਉਹਨਾਂ ਦੇ ਕਈ ਤੇ ਵਿਚਾਰੇ, ਕਈ ਤੇ ਜਿਹਨਾਂ ਨੂੰ ਸਜ਼ਾ ਹੋਈ ਉਹ ਇਹ ਦੁਨੀਆ ਤੋਂ ਚਲੇ ਗਏ, ਤੇ ਕਈ ਜਿਹੜੇ ਇਨਸਾਫ ਲੱਭਦੇ ਲੱਭਦੇ ਉਹ ਚਲੇ ਗਏ। ਇਹੋ ਜਿਹਾ ਇਨਸਾਫ ਜਿਹੜਾ ਮੇਰਾ ਖਿਆਲ ਹੈ ਕਿ ਸਾਡੇ ਨਾਲ ਨਾਲ ਹੋ ਰਿਹਾ, ਇਹਦੇ ਵਾਸਤੇ ਆਪਾਂ ਨੂੰ ਇੱਕੋ ਹੀ ਹੈ ਕਿ ਆਪਾਂ ਸਾਰੇ ਜਾਣੇ ਇਕੱਠੇ ਹੋਈਏ, ਇਹ ਪਾਰਟੀ ਨੂੰ ਮਜ਼ਬੂਤ ਕਰੀਏ। ਆਪਾਂ ਇਹ ਤਾਂ ਹੀ ਹੋ ਸਕਦਾ ਕਿ ਜੇ ਸਾਡੇ 'ਚ ਏਕਤਾ ਹੋਊਗੀ, ਇਤਫਾਕ ਹੋਊਗਾ, ਤੇ ਆਪਾਂ ਇੱਕ ਦੂਜੇ ਦੇ ਸਹਿਯੋਗੀ ਬਣੀਏ।
ਕਈ ਵਾਰ ਇਹ ਚੀਜ਼ ਹੁੰਦਾ ਨਾ ਕਿ ਇੱਕ ਬੰਦਾ ਕਿਤੇ ਲੱਗ ਗਿਆ ਤੇ ਦੂਜੇ ਬੰਦੇ ਚਾਰ ਉਹਦੇ ਨਾਲ, ਇਸ ਕਰਕੇ ਕਿ ਹਾਂ ਇਹ ਨਾ ਅੱਗੇ ਲੰਘ ਜੇ। ਇਸ ਕਰਕੇ ਆਪਾਂ ਇਹ ਪਾਰਟੀ ਨੂੰ ਵੱਡਾ ਕਰਨਾ ਸਾਰਿਆਂ ਜਣਿਆਂ ਦਾ ਫਰਜ਼ ਬਣਦਾ। ਸਾਰੇ ਜਣੇ ਜਿਹੜੇ ਕੋਈ ਆਪਾਂ ਇੱਥੇ ਜਿਨ੍ਹਾਂ ਨੂੰ ਕੋਈ ਜ਼ਿੰਮੇਵਾਰੀ ਦਿੱਤੀ, ਉਹਨਾਂ ਦਾ ਸਹਿਯੋਗ ਕਰੀਏ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ, ਕਿਉਂਕਿ ਜ਼ਿੰਮੇਵਾਰੀ ਸਾਰਿਆਂ ਦੀ ਆ। ਜੇ ਪਾਰਟੀ ਜਾਂ ਆਪਾਂ ਕੋਈ ਸਰਕਾਰ ਆਊਗੀ ਤਾਂ ਹੀ ਆਪਣੇ ਮਸਲੇ ਹੱਲ ਹੋ ਸਕਦੇ। ਤੇ ਇਸ ਕਰਕੇ ਜੇ ਆਪਾਂ ਸੋਚਿਆ ਕਿ ਹਾਂ ਕਿ ਆਪਾਂ ਕਿਸੇ ਬੰਦੇ ਨੂੰ ਅੱਗੇ ਨਹੀਂ ਜਾਣ ਦੇਣਾ, ਜਾਂ ਜਿੱਦਾਂ ਪਹਿਲਾਂ ਹੋ ਰਿਹਾ, ਅੰਮ੍ਰਿਤਪਾਲ ਦੇ ਆਉਣ ਤੋਂ ਬਾਅਦ ਸੰਗਤਾਂ ਦਾ ਬਹੁਤ ਵੱਡਾ ਹੁੰਗਾਰਾ ਸੀ, ਤੇ ਜੋ ਸਾਡੀ ਪੁਰਾਣੀ ਲੀਡਰਸ਼ਿਪ ਸੀ ਉਹਨਾਂ ਨੇ ਕਿਹਾ ਕਿ ਅਸੀਂ ਤੇ ਕੁਛ ਨਹੀਂ ਕੀਤਾ, ਪਰ ਅਸੀਂ ਕਰ ਨਹੀਂ ਦੇਣਾ। ਜੇ ਅੰਮ੍ਰਿਤਪਾਲ ਅੱਗੇ ਚੱਲਦਾ ਤੇ ਅਸੀਂ ਇਹਨੂੰ ਇਹਨਾਂ ਤੇ ਕਰ ਸਕਦੇ ਹਾਂ, ਇਹਨੂੰ ਜੇਲ੍ਹ 'ਚ ਸੁੱਟਾ ਸਕਦੇ ਹਾਂ। ਉਹ ਸਾਰਾ ਕੁਛ ਏਦਾਂ ਹੀ ਮੇਰੇ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਹੁਣ ਇੱਕ ਦੂਜੇ ਦੇ ਸਹਿਯੋਗੀ ਬਣਨ ਦੀ ਲੋੜ ਆ। ਆਪਾਂ ਸਾਰੇ ਜਾਣੇ ਜੋ ਗੁਰੂ ਮਹਾਰਾਜ ਦਾ ਸਿਧਾਂਤ ਸਰਬ ਦੇ ਭਲੇ ਦਾ, ਸਭ ਨੂੰ ਨਾਲ ਲੈ ਕੇ ਚੱਲਣ ਦਾ, ਸਾਰੇ ਧਰਮਾਂ ਨੂੰ ਤਾਰ ਦੇਣ ਦਾ, ਜੋ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ ਤਾਂ ਗੁਰੂ ਮਹਾਰਾਜ ਏਕ ਪਿਤਾ ਏਕ ਕੇ ਹਮ ਬਾਰਕ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲਾਗੂ ਕਰਨ ਦਾ ਹੈ। ਇਹ ਜੇ ਗੁਰੂ ਸਾਹਿਬ ਦਾ ਸਿਧਾਂਤ ਆਪਾਂ ਲਾਗੂ ਕਰਾਂਗੇ ਸਭ ਦੇ ਭਲੇ ਦਾ, ਤੇ ਤਾਂ ਹੀ ਸਭ ਦਾ ਭਲਾ ਹੋਣਾ। ਤੇ ਰਾਜਨੀਤਿਕ ਲੋਕ ਤੇ ਜੋ ਆਪੋ ਆਪਣੇ ਭਲਾ ਆਪੋ ਆਪਣੇ ਘਰ ਵਾਸਤੇ ਹੀ ਆ। ਤੁਸੀਂ ਦੇਖਦੇ ਕਿ ਜਿਹੜਾ ਵੀ ਕੋਈ ਐਮਐਲਏ ਕੋਈ ਵੀ ਜਿਹੜਾ ਕੁਰਸੀ ਤੇ ਬਹਿ ਗਿਆ, ਉਹ ਅੱਜ ਕੀ ਸੀ, ਜਦੋਂ ਕੁਰਸੀ ਤੇ ਬਹਿਣ ਤੋਂ ਬਾਅਦ ਥੋੜੇ ਚਿਰਾਂ ਬਾਅਦ ਹੀ ਉਹਦੇ ਕੋਲ ਕਿੰਨਾ ਕੁਛ ਆ ਜਾਂਦਾ। ਤੇ ਲੋਕ ਦਿਨ ਬ ਦਿਨ ਵਿਚਾਰੇ ਰੋਟੀ ਤੋਂ ਤਰਸ ਰਹੇ ਆ, ਇਲਾਜ ਕੋਲੋਂ ਕਈ ਪਰੇਸ਼ਾਨ ਆ, ਇਹ ਕਿੱਦਾਂ ਦੇ ਹਾਲਾਤ ਆ। ਇਸ ਕਰਕੇ ਆਪਾਂ ਇਹ ਜਿਹੜੇ ਗੁਰੂ ਨੂੰ ਸਮਰਪਿਤ ਹੋ ਕੇ ਸਭ ਦੇ ਭਲੇ ਦੇ ਵਾਸਤੇ ਆਪਾਂ ਸਾਰੇ ਜਣੇ ਰਲ ਕੇ ਹੰਭਲਾ ਮਾਰੀਏ।
ਹਾਂ। ਹਾਂ।
ਬਾਕੀ ਤੁਹਾਡਾ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਆਪਣੇ।